ਛੱਡ ਦਿਆ ਕਰ ਜਿੱਥੇ ਜੀ ਕਰਦਾ।
ਐ ਪੈਣੀ ਆ ਥੱਲੇ, ਚੱਕ ਲਾ, ਮੱਧੂ ਦੇ ਹੱਥ ਚ ਆ ਗਈ।
ਮੰਦੂ ਦਾ ਚਕਾਊਗਾ ਮੰਦੂ ਮੰਦੂ ਓਏ ਓ ਯਾਰ ਮੈਂ ਤਾਂ ਐ ਮੰਦੂ, ਓਏ ਮੈਂ ਤਾਂ ਐ ਤੀ ਮਾਂ ਤੂੰ ਚਕਾਏਗਾ ਯਾਰ ਵੀ ਇੱਥੇ ਪਈ ਆ ਦੱਸੇਗਾ ਹੋਰ।
ਸੱਤ ਵਾਰ।
ਸਾਰਾ ਕੁਝ ਚੱਕ ਲਿਆ ਯਾਰ।
ਇਹ ਛੱਡਦੇ ਨਹੀਂ ਹੈਗੇ, ਵਿੱਚ ਛੱਡਦੇ ਕਰੋ।
ਅਭੀ ਹੱਥ ਐ ਥੱਲੇ
ਆ ਆ ਨਾ ਨਾ ਹੋਵੇ ਕੰਗਣਾ।
ਤਾਂ ਹੀ ਤਾਂ ਭੁਲੇਖਾ ਪੈਂਦਾ ਯਾਰ।
ਐ ਥੱਲੇ ਹੱਥ ਰੱਖ, ਐ ਥੱਲੇ ਹੱਥ ਰੱਖ।
ਮੈਨੂੰ ਫੜਾਓ, ਮੈਂ ਕਰਾਂ, ਮੈਂ ਸੱਟ ਸਕਦੀ ਹਾਂ। ਹਾਂ ਹਾਂ ਸਕਦੀ ਹਾਂ। ਕਿੰਨੀ ਵਾਰੀ ਹੋ ਗਿਆ?
ਇਹ ਭੈਣ ਕਦੀ ਤੂੰ ਮੇਰਾ।
ਹੌਲੀ ਹੌਲੀ
ਹੌਲੀ ਹੌਲੀ ਹੌਲੀ।
ਇਹ ਤਾਂ ਉਹੀ ਚੱਕੀ ਘੁਮਾਤੀ।
ਤਾਂ ਹੀ ਫਿਰ ਤਾਂ ਹੀ ਆਈ ਠੀਕ ਆਊਗਾ, ਐ ਫਿਰ ਪਤਾ ਨਹੀਂ ਹੈਗਾ।
ਦੋ ਵਾਰੀ ਹੋ ਗਿਆ ਇਹਦਾ, ਉਹਦਾ ਇੱਕ ਵਾਰੀ ਹੋਇਆ ਜੀ।
ਫੜਾ ਦੋ ਉਹਨੂੰ ਭੈਣ ਨੂੰ।
ਇਹ ਉਧਰ ਹੁਣ ਉਹ ਹਾਂ ਮੈਂ ਦੇਖ ਲੈ ਮੱਧੂ ਬਣੀ ਸਹੀ
ਭੁਲੇਖਾ ਜਾ ਵੀ ਦਿਆ ਕਰ ਰਿੰਪੀ, ਮੈਂ ਸੱਟਣਾ ਨਹੀਂ ਸੱਟਿਆ ਹੈਗਾ।
ਜਦੋਂ ਹੱਥ ਚੱਕਦੀ ਆ ਉਹ ਤੋਂ ਪਹਿਲਾਂ ਸੱਟ ਹੱਥ ਘੁਮਾਈ ਜਾਇਆ ਖਾਲੀ।
ਛੱਡ ਦਿੰਦੀ ਆ ਮੈਂ।
ਬਰਾਬਰ ਹੋ ਗਏ, ਇੱਕ ਵਾਰੀ ਰਹਿ ਗਿਆ ਹੁਣ।
ਪਾਣੀ ਤੇ ਮਾੜਾ ਜਿਹਾ, ਸਹੀ ਗੱਲ ਆ।
ਜਾਇ ਥੱਲੇ ਪੈਣੀ ਆ।
ਭੁਲੇਖਾ ਜਿਹਾ ਦੇ ਨਾ।
ਰੋਟੀ ਲਾ ਤਾਂ ਨਹੀਂ ਆਂਦੀ, ਨਹੀਂ ਪਤਾ ਵੀ ਉਹ ਹੈਗੀ ਦੀ ਵਿੱਚ।
ਉਹ ਚੱਕ ਲਿਆ।
ਫੜਾ ਦੇ ਫੜਾ ਦੇ ਫੜਾ ਦੇ।
ਚਲੋ।
ਤਿੰਨ ਵਾਰੀ ਹੋਇਆ।
ਨਹੀਂ।
ਨਾ, ਪੰਜ ਵਾਰ।
ਪੰਜ ਵਾਰੀ ਹੋ ਗਿਆ, ਪੰਜ ਨਾਲ ਦੋ ਵਾਰੀ ਨਹੀਂ।
ਫਿਰ ਇਹਦਾ ਪਤਾ ਲੱਗੂ ਜਿੱਤੇ ਦਾ।
ਫਿਰ ਪੁਲਿਸ ਵਾਲਾ ਡੰਡਾ ਕਿਹੜੇ ਤੇ ਫਿਰ ਉਹ
ਨਹੀਂ, ਅਸੀਂ ਕਿਸਮਤ ਸਾਡੀ ਲੱਕੀ ਅੱਜ ਹਾਰ ਨਾ ਜਾਏ ਬਾਪੇ, ਕਿਤੇ ਬੇਇੱਜ਼ਤੀ ਕਰਾ ਦੀ।
ਸਾਲਾ ਕਿੱਥੇ ਹੁੰਦੀ।
ਕਿਤੇ ਨਹੀਂ ਤਾਂ।
ਆ ਅੱਗੇ ਲਾ।
ਇੱਕ ਵਾਰ ਹੋਰ ਆ, ਇੱਕ ਵਾਰ ਹੋਰ।
ਮੈਂ ਜਿੱਤ ਗਿਆ, ਬਰਾਬਰ ਕਿਉਂ ਗਿਆ?
ਇੱਕ ਵਾਰ ਹੋਰ ਆ।
ਰਹਿ ਗਈ, ਹੁਣ ਬਰਾਬਰ ਹੋਇਓ।
ਕਿਉਂ ਨਹੀਂ? ਚਾਰ ਵਾਰ, ਚਾਰ ਕਿੱਥੇ? ਛੇ ਛੇ ਵਾਰ।
ਸੱਤਵੀਂ ਵਾਰੀ ਰਹਿੰਦੀ ਆ ਜੀ।
ਓਏ ਬਾਰੀ ਤਾਂ ਰਹਿੰਦੀ ਆ, ਟੋਟਲ ਤਾਂ ਦੇਖ, ਟੋਟਲ ਤਾਂ।
ਜਿਹੜਾ ਇਹ ਚੱਕੂਗਾ ਇਹ ਜਿੱਤੂਗਾ।
ਚਾਰ ਦੋ ਨਾਲ ਅੱਗੇ ਆ, ਚਾਰ ਦੋ ਨਾਲ ਅੱਗੇ ਆ।
ਜਿਹੜਾ ਐਂਡ ਤੇ ਚੱਕਦਾ ਹੁੰਦਾ।
ਨਹੀਂ ਨਹੀਂ, ਜਿਹੜੀਆਂ ਇੰਨੀਆਂ
ਮੈਂ ਚਾਰ ਵਾਰ ਚੱਕਿਆ ਉਹਨੇ ਦੋ।
ਚਾਰ ਦੋ ਨਾਲ ਅੱਗੇ ਆ।
ਚਾਰ ਦੋ ਨਾਲ ਲੱਗੇ ਮੈਚ। ਚੱਲ ਲਾਸਟ ਵਾਲੇ।
ਆ ਹੁਣ ਪਊਗਾ।
ਚੱਲ ਮੰਦੂ ਫੜਾ ਦੇ, ਚੱਲ ਚੱਲ ਚੱਲ।
ਆਪ ਤਾਂ ਜਾਣ ਕੇ ਦਿੱਤਾ।
ਉਹਦਾ ਜਾਣ ਕੇ ਛੱਡਿਆ, ਜਾਣ ਕੇ ਛੱਡਿਆ।
ਜੇ ਤਰਸ ਨਹੀਂ ਕਰਨਾ, ਕੋਲ ਜੋ ਕਿਉਂ ਕਰਦੇ? ਤਰਸ ਨਹੀਂ ਕਰਨਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚੱਕ ਖੁੱਲ ਗਿਆ।
ਨਾ ਖੋਲ ਆ ਜਾ ਕੁੜੇ, ਪੱਕੀ ਆ
ਹੱਲ ਚੜੇ ਨੇ ਬਈ, ਪਤਲੀ ਹਜੇ।
ਜਾਂ ਰਿੰਪੀ ਵਾਂਗੂ ਚੀਚੀ।
ਮੰਦੂ ਆ।
ਖੋਲ ਖੋਲ ਖੋਲ, ਖੁੱਲ ਗਿਆ।
ਉਂਗਲੀ ਮੋੜ ਕੇ ਮਗਰ ਲਾ ਦੇ ਇਹਨੂੰ, ਮੋੜ ਕੇ ਮਗਰ ਲਾ ਦੇ।
ਦੋ।
ਐ ਨਹੀਂ ਖੋਲਦਾ ਮੰਦੂ, ਜਿਆਦਾ ਗੁੱਠਾ ਫੜ
ਨਾ ਨਾ ਨਾ
ਤੁਸੀਂ ਹੋਰ ਚੱਕਦੇ ਹੀ ਜਾਂਦੇ।
ਨਾ ਚੱਕ ਕੇ ਖੋਲੂਗਾ
ਉਹਦਾ ਖੋਲੂ, ਉਹਦੇ ਕਿਹੜੇ ਤੇ ਕੋਈ ਨਹੀਂ ਲੱਗਦਾ ਮੰਦੂ। ਆ ਇੱਕ ਉਂਗਲ ਨੂੰ ਐ ਮਗਰ ਲਾ ਦੇ, ਇੱਕ ਨੂੰ ਫੜ ਕੇ ਮਰੋੜ ਦੇ, ਮਰੋੜ ਦੇ, ਮਰੋੜ ਦੇ, ਗੁੱਠਾ ਗੁੱਠਾ ਮਰੋੜ ਦੇ, ਆਪੇ ਖੁੱਲੂ ਜੂ ਸਾਰੀ।
ਹਾਏ ਵੇ
ਹਾਂ ਹਾਂ, ਸਾਰੇ ਸਾਰੇ ਤੇ ਉਂਗਲੀ ਸਾਰੇ ਚ ਪਾ, ਸਾਰੇ ਚ ਪਾ ਲਾ।
ਹਿੰਮਤ ਆ ਰਹੀ ਹੈ ਚ ਮੰਨ ਤਾਂ ਸਹੀ।
ਸਾਰੇ ਚ ਪਾ ਲਾ ਉਂਗਲੀ ਸਾਰੇ।
ਐ ਬੇਇੱਜ਼ਤੀ ਆਪਣੀ।
ਮੰਦੂ ਸਾਰੇ।
ਨਹੀਂ, ਪਰ ਬਹੁਤ ਜ਼ੋਰ ਲਾਇਆ।
ਚੱਲ ਬਈ ਮੰਦੂ, ਤੇਰੀ ਵਾਰੀ ਆ।
ਦੋ ਤੇ ਲੈ ਲਾ ਥੋੜਾ ਜਿਹਾ, ਕੋਈ ਮਿੰਟ ਸੀ।
ਮੰਦੂ ਚੱਲ ਹੁਣ ਤੇਰੀ ਵਾਰੀ ਆ।
ਉਹ ਤੂੰ ਸਹੁਰਾ ਲੱਗਦਾ।
ਨਹੀਂ ਨਹੀਂ ਨਹੀਂ।
ਤੂੰ ਸਹੁਰਾ ਲੱਗਦਾ, ਤੂੰ ਸਹੁਰਾ ਲੱਗਦਾ।
ਅੱਜ ਨਹੀਂ ਪਤਾ ਲੱਗਦਾ ਕਿਹੜਾ ਲੱਗਦਾ, ਮਗਰ ਦੇਖਾਂ।
ਹਾਂ, ਬਾਅਦ ਚ ਦੇਖਾਂਗੇ ਦੋ ਦਿਨਾਂ ਨੂੰ। ਚੱਲ ਭਾਬੀ।
ਅਜੇ ਕੋਈ ਪਤਾ ਨਹੀਂ। ਮੈਂ ਤੂੰ ਬਾਹਰ ਕੱਢ।
ਭਾਈ ਚੁੱਪ ਨਾ ਕਰਾਇਓ ਮੇਰੇ ਘਰ ਵਾਲੇ ਨੂੰ।
ਆ ਗਈ ਸਟਿੱਕਿੰਗ ਵਾਲੇ।
ਲਾ ਦੇ, ਲਾ ਦੇ। ਨਹੀਂ ਲਾ।
ਇੱਕ ਨੂੰ ਫੜ ਕੇ ਮਰੋੜ ਮਰੋੜ ਦੇ।
ਉਹਨੇ ਇੱਕ ਲਾਇਆ ਤੀ।
ਨਾ।
ਨਹੀਂ, ਇਹਨੂੰ ਫਿਰ ਦੋ।
ਭਾਬੀ ਨੇ ਕਰਿਆ ਮੈਂ ਇਹ ਉਂਗਲ ਨੂੰ ਮੋੜ ਕੇ ਨਾਲ ਲਾ ਦੇ।
ਨਾ।
ਢਿੱਲੀ ਛੱਡ ਦੇ ਫਿਰ ਮੁੱਠੀ।
ਇੱਕ ਚੀਜ਼ ਤਰਸ ਨਹੀਂ ਖਾਣਾ।
ਚੀਚੀ ਫੜ ਕੇ ਮੋੜ ਦੇ।
ਕੁਝ ਗੁੱਠਾ ਵੀ ਇਹਨੇ ਅੰਦਰ ਲੈ ਲਿਆ, ਜੇ ਗੁੱਠਾ ਬਾਹਰ ਹੁੰਦਾ ਫਿਰ ਕੱਢ ਜਾਂਦਾ।
ਬਸ ਚਲੋ ਚਲੋ ਚਲੋ।
ਗੁੱਠਾ ਸਾਈਡ ਤੇ ਕਰ ਗੁੱਠਾ।
ਉਹ ਵੀਰੇ ਨੇ ਖਾਸਾ ਟਾਈਮ ਰੱਖ ਲਈ ਤੀ, ਤੁਸੀਂ ਰੱਖ ਲਾ।
ਉਹਦੀ ਵੀ ਬਸ ਹੋਈ ਵੀ ਆ।
ਖੋਲੀ ਨਾ।
ਕੁੱਤੀਆਂ ਕਰਦੇ ਨੇ। ਹਾਂ, ਆਪੇ ਖੋਲ ਦੂ। ਉਹਦੇ ਵੀ ਲੱਗ ਰਿਹਾ ਮੁੱਠੀ ਖਲਾਉਂਦੇ ਵੀ ਹੋਰ ਨੌ ਚੁਬਰੇ ਨੇ।
ਹਾਲੇ ਨਾ ਖੋਲੀ ਹੋਈ।
ਜ਼ੋਰ ਜਿਹਾ ਤਾਂ ਉਹੀ ਲਾ ਰਿਹਾ ਮੂੰਹ ਨਾਲ, ਮੱਧੂ ਲਾ ਨਹੀਂ ਰਿਹਾ।
ਹੱਥ ਨਾਲ ਚਿੱਟਾ ਪੈ ਗਿਆ।
ਪਤਾ ਕੀ
ਬੰਦ ਰੱਖੀ ਓਏ, ਸੀਰਾ ਤਾਂ ਲੰਮੀ ਇਹਦਾ ਕੋਈ।
ਭਾਬੀ ਨੇ ਪੂਰੀ ਕੋਸ਼ਿਸ਼ ਜਾਰੀ ਰੱਖੀ ਆ।
ਉਂਗਲ ਟੰਗੀ ਹੋਈ ਆ ਉਹ।
ਮੜਾ ਪਿੱਛੇ ਨੂੰ ਕਰ ਫੋਨ।
ਨਾ ਨਾ, ਚੱਲ ਚੱਲ ਚੱਲ।
ਖੁੱਲ ਗਈ, ਖੁੱਲ ਗਈ ਬਸ।
ਨਹੀਂ ਨਹੀਂ ਨਹੀਂ, ਖੁੱਲੀ ਨਹੀਂ, ਖੁੱਲੀ ਨਹੀਂ, ਲੋਡ ਪਾ ਨਹੀਂ। ਬੰਦ ਰੱਖੀ, ਬੰਦ ਬੰਦ। ਇਹਨਾਂ ਦੀਆਂ ਗੱਲਾਂ 'ਚ ਨਾ ਲੱਗੀ ਬਸ ਬੰਦ।
ਹੋਰ ਹੋਰ ਤੂੰ ਚਾਚੇ ਮਖੌਲ ਤੂੰ ਨਾ ਕਰਿਆ
ਇਹ ਤੂੰ ਚੁੱਪ ਕਰ, ਰਹਿਣ ਦੇ ਕਰ।
ਚਾਚਾ ਸਹੁਰਾ।
ਬੰਦ ਰੱਖੀ ਮਾਪੇ, ਬਸ ਬਸ।
ਉਂਗਲਾ
ਖੁੱਲ ਗਈ।
ਮੈਂ ਹੁਣ ਮਾਲਸ਼ ਕਰਾ ਲਈ ਉਂਗਲੀ ਤੇ ਜਿਹੜੀ ਚ ਉਹ ਟੁੱਟੀ ਸੀ।
ਲੈ ਬਾਈ ਪਾ ਲਾ।
ਮੈਂ ਕਿਹਾ ਭੂਆ ਜੀ, ਉਹ ਹੈਗਾ ਤਾਂ ਉਹ ਦੋ ਤਿੰਨ ਕੇ ਸੀਗੀਆਂ, ਉਹ ਦੂਜੇ ਪਾਸੇ ਨੇ।
ਹਾਂ, ਇਹਨੇ ਜ਼ਿੰਦਗੀ ਪੂਰੀ ਉਲਝਾਉਣੀ ਆ ਕਹਿੰਦੀ।
ਪਾਣੀ ਚ ਪਾ ਕੇ ਥੋੜਾ ਜ਼ਿਆਦਾ ਹੋ ਗਈ ਇਹ ਵੀ, ਜੇ ਪਾਣੀ ਚ ਪਾ ਲੈਂਦੇ ਥੋੜਾ ਟਾਈਮ।
ਸੁੱਕਾ ਸੁੱਕਾ ਉਤਰ ਜਾਂਦਾ।
ਅਜੇ ਖੋਲਣਾ ਆ।
ਇੱਕ ਖੋਲਤਾ, ਇੱਕ ਖੋਲਣਾ।
ਨੌ ਜੇ ਨਹੀਂ ਹੋਣੇ ਜੱਸ ਕੀਰਤ ਦੇ।
ਥੱਲੇ ਕਰ ਜੁੱਤੀ, ਥੱਲੇ ਕਰ।
ਇਹ ਤਾਂ ਛੇਤੀ ਬੋਲ ਰਹੇ ਤਾਂ।
ਨੌ ਨੇ ਇਹਦੇ ਲਵੇ।
ਨਾਲੇ ਕਹਿੰਦੀ ਨੌ ਨਹੀਂ ਹੋਣੇ, ਨਾਲੇ ਕਹਿੰਦੀ ਨੌ ਨੇ।
ਨਹੀਂ, ਇਹਦੇ ਲਵੇ ਨਹੀਂ, ਆਪਣੀ ਬਹੂ ਲਵੇ।
ਫਿਰ ਇਹਨੂੰ ਵੱਧ ਟਾਈਮ ਲੱਗ ਗਿਆ, ਨੌਹਾਂ ਨਾਲ ਵੱਧ ਟਾਈਮ ਲੱਗ ਗਿਆ।
ਨੌਹਾਂ ਨਾਲ ਨਹੀਂ ਟਾਈਮ ਲੱਗਦਾ।
ਮੈਨੂੰ ਵੱਧ ਲੱਗ ਗਿਆ। ਨੌ ਰੱਖੇ ਹੋਏ ਬੜਿਆਂ ਨਾਲ ਵੱਧ ਲੱਗ ਗਿਆ।
ਬਿੱਲ ਮਾਰ।
ਠੀਕ ਜੇ ਰੱਖੇ ਹੋਏ ਨੇ ਨੌ।
ਆਹ ਕਿਹੜਾ ਹੈ?
ਆਪਾਂ ਤਾਂ ਥਾਣੇ ਦਾ ਕੁਛ ਕਰਨਾ।
ਬਿੱਲ ਮਾਰ।
ਚਲੋ ਭਾਈ, ਤੁਸੀਂ ਤਾਂ
ਅੰਦਰ ਬੈਠੇ ਦੇ ਇੱਥੇ।
ਤੁਸੀਂ ਸਮਾਨ ਤਾਂ ਤੁਸੀਂ ਤਾਂ ਕੱਢ ਲਓ।
ਸੀਨੇ ਟਾਈਮ ਤਾਂ ਸਾਰੇ ਬੋਰ ਹੋ ਗਏ।
ਉਹ ਬਹੁਤ ਟਾਈਮ ਲੱਗਿਆ ਜੀ।
ਇਹਦਾ ਰੌਣਕ ਹੋ
ਹੋਰ।
ਉਹ ਉਹਦੀ ਲੜੀ ਜਿਹੀ ਫੁੱਟ ਗਈ ਸੀ, ਉਹ ਫਿਰ ਖੁੱਲਣੀ ਸੀ, ਪਾਣੀ ਚ ਪਾਇਆ ਹੋਇਆ ਸੀ।
ਜੋਤ।
ਨਾ ਖੋਲ।
ਤੁਹਾਡਾ ਨਾ ਉਹ ਧੋਬੀ ਇੱਕ ਕੰਨੂ ਦਾ ਮੁੰਡਾ ਇੰਨਾ ਲੜਦੇ ਨੇ, ਇੰਨਾ ਲੜਦੇ ਨੇ, ਮਰਨ ਮਾਰਦੇ ਦੇਖਦੇ ਆ। ਉਹ ਕੰਨੂ ਦਾ ਮੁੰਡਾ ਬਾਹਰ ਜਾਂਦਾ।
ਵੇ ਸਾਨੂੰ ਅੱਜ ਕਿਸੇ ਨੂੰ ਫੋਨ ਤਾਂ ਨਹੀਂ ਡਿੱਗਿਆ ਹੋਇਆ ਤਾਂ।
ਮੈਂ ਤਾਂ ਪੜੀ ਸੀ।
ਖੁੱਲ ਗਿਆ। ਇੱਕ ਘੱਟ ਤੇ ਅੜ ਗਿਆ ਕੰਮ ਆ ਕੇ।
ਆਹ ਫੜ ਕੇ ਕਰਦਾ ਮੁੰਡੇ ਦੇ ਦਾ ਤਿੰਨ ਵਾਰੀ ਜੱਫ ਪੈ ਗਿਆ। ਇੱਕ ਗੁਰਦੁਆਰੇ 'ਚ ਖੜ ਗਿਆ ਰੋੜੇ ਲੈ ਕੇ, ਇੱਕ ਥਾਈ ਖੜ ਗਿਆ ਰੋੜੇ ਲੈ ਕੇ। ਉਹਦੇ ਤੋਂ ਘਰੇ ਨਹੀਂ ਜਾਇਆ ਜਾਂਦਾ ਫਿਰ। ਇੱਕ ਉਹ ਕੰਨੂ ਦਾ ਮੁੰਡਾ।
ਭਾਬੀ, ਮੇਰੇ ਵੀਰੇ ਕਿਹੜੀ ਚੜਦਾ ਕਿ
ਬਸ ਹੋ ਗਈ। ਸੇਫਟੀ ਪਿੰਨ ਦੇ ਦੋ।
ਜ਼ਿਆਦਾ
ਦੇ ਬਕਸੂਗਾ ਭਾਬੀ ਨੂੰ।
ਦੇ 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 ਦੇ।
ਖੋਲੂਗੀ ਉਹ।
ਦੇ ਦੇ, ਫੜਾ ਦੇ, ਫੜਾ ਦੇ।
ਫੜਾ ਦੇ।
ਦੇ ਦੇ, ਇੱਕ ਨਣਦ ਨੇ
ਫੜ ਕੇ ਫੜਾ ਦੋ।
ਦੇ ਦੇ ਵੀਰੇ ਨੂੰ ਫੜਾ ਦੇ।
ਖੁੱਲ ਗਿਆ। ਉਹਦੇ ਐਨਕ ਲੱਗੀ ਹੋਈ ਤੇਰੀ ਕਿਤੇ।
ਇੱਕ ਦੋ ਹੀ ਰਹਿ ਗਈ ਹੁਣ ਤਾਂ,
ਸੱਤ ਤੇਰੇ ਸੱਤ ਦੇਖੀ ਕਿੱਡਾ ਖਰਾਬ।
ਮੈਂ ਤਾਂ ਛੇਤੀ ਖੋਲਦਾ ਸੀ, ਤੁਸੀਂ ਟਾਈਮ ਲਾਇਆ। ਐਂ ਕਰੀ ਰੱਖਦੇ ਡੈਡੀ, ਸੀਰਾ ਰੱਖਦੇ ਡੈਡੀ।
ਕੀ ਗੱਲ ਕਹਿਤੀ ਓਏ।
ਓਏ ਓਏ, ਨਾ ਕਹਿ ਰੋਣ ਲੱਗ ਗਈ ਫਿਰ ਓਏ।
ਜੋਤੀ ਦੇ ਦੇ, ਜੋਤੀ ਦੇ।
ਕਹਿ ਰੋਣ ਲੱਗ ਗਈ।
ਲੈ।
ਇੱਕ ਰਹਿ ਗਈ ਹੁਣ ਤਾਂ, ਇੱਕ ਰਹਿ ਗਈ ਹੁਣ ਤਾਂ।
ਉਹ ਸੱਚੀ ਰੋਣ ਲੱਗ ਗਈ ਭੂਆ।
ਬਈ ਇੱਕ ਰਹਿ ਗਈ, ਕੋਈ ਨਹੀਂ ਹੁਣ ਤਾਂ।
ਇਹ ਰਵਾ ਕੇ ਹੁੰਦੀ ਐ ਜੀ ਨਹੀਂ ਹੈਗੀ ਕਿ
ਰਵਾ ਕਿਹੜੀ ਰੋਂਦੀ ਆ?
ਰਵਾ ਕੇ ਕਹਿੰਦੀ ਆ।
ਉਹ ਸਾਈਡ ਤੇ ਲੰਘ ਜਾਣਾ।
ਹਟ ਹਟ ਹਟ।
ਤਾਂ ਤੇਰੇ ਨੂੰ ਹੁਸ਼ਿਆਰ ਹੈ।
ਆਪ ਦੇਖ।
ਦੇਖ ਲੈ, ਦੇਖ ਲੈ। ਡਰਾ ਦੇ ਅੱਖਾਂ ਕੱਢ ਕੇ।
ਹਾਂ, ਦੇਖ ਲੈ।
ਮੈਂ ਤਾਂ ਦੋ ਤਿੰਨ ਦਿਨ ਹੋ ਗਏ ਦੇਖ।
ਆ ਜਾ।
ਮੈਂ ਤਾਂ
ਇੱਧਰ ਦੇਖ ਸਿਰੇ ਸਿਰੇ।
ਸਾਰਿਆਂ ਨੇ ਦੇਖ ਲਿਆ।
ਸਿਰੇ।
ਮਾਮੇ, ਮਾਮਾ ਸਾਈਨ ਕਿੰਨੇ ਵਜੇ ਨੇ ਵੀ? ਉਧਰ ਚੱਲ, ਉਧਰ।
ਹਾਂ।
ਦੇਖ ਲੈ ਰਿਪੀ, ਅੱਜ ਇੱਧਰ ਹੋ ਗਿਆ।
ਮਾਮੇ।
ਦੇਖ ਲੈ, ਐਂ ਕਰੀ ਜਾਂਦਾ।
ਉਹ ਮੈਨੂੰ ਐ ਲੱਗਦਾ।